ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਮੇਰੇ ਨਾਲ ਹੈ ਨਰੇਸ਼ ਪਠਾਨੀਆ।
ਹੋ ਗਿਆ ਔਨ।
ਅਸੀਂ ਚੱਲੇ ਹਾਂ ਹੁਣ ਧਨਕਰ ਮੋਨਿਸਟਰੀ ਤੋਂ, ਤੇ ਇੱਥੋਂ ਜਿਹੜਾ ਰਸਤਾ ਹੈ ਕਾਜ਼ਾ ਨੂੰ ਜਾਣ ਵਾਲਾ, ਉਹ ਸਾਰਾ ਆਫ ਰੋਡਿੰਗ ਵਾਲਾ ਹੈਗਾ।
ਤਾਂ ਦੋਸਤੋ, ਅਸੀਂ ਜਿਹੜਾ ਧਨਕਰ ਮੋਨੈਸਟਰੀ ਹੋ ਕੇ ਆਏ ਹੈਗੇ ਆ ਤੇ ਹੁਣ ਜਾ ਰਹੇ ਹਾਂ। ਇੱਕ ਇਹਦੇ ਵਿੱਚ ਗੋਲਡਨ ਟੈਂਪਲ ਕਰਕੇ ਜਾਣੀ ਜਾਂਦੀ ਮੋਨੈਸਟਰੀ ਹੈਗੀ ਹੈ।
ਇੱਕ ਪਾਸੇ ਗਹਿਰੇ ਖੱਡੇ ਆ ਤੇ ਦੂਜੇ ਪਾਸੇ ਪਹਾੜ ਹੈ।
ਆਪਾਂ ਉਹ ਦੇਖਦੇ ਹਾਂ ਕੀ ਹੈ ਗੋਲਡਨ ਟੈਂਪਲ ਹੈਗਾ।
ਪਹਾੜ ਵੀ ਘੱਟ ਹੈ ਕਿਉਂਕਿ ਅਸੀਂ ਇਸ ਵੇਲੇ ਬਿਲਕੁਲ ਪਹਾੜ ਦੀ ਟੀਸੀ ਦੇ ਉੱਤੇ ਜਾ ਰਹੇ ਹੈਗੇ ਆ।
ਗੋਲਡਨ ਟੈਂਪਲ ਤਾਂ ਆਪਣਾ ਹੈਗਾ ਦਾ, ਤੇ ਇੱਕ ਇਹਨਾਂ ਦਾ ਬੋਧੀਆਂ ਦਾ ਗੋਲਡਨ ਟੈਂਪਲ ਹੈ, ਉਹ ਵੀ ਆਪਾਂ ਦੇਖ ਕੇ ਆਉਣੇ ਹੈਗੇ ਹਾਂ।
ਤੇ ਥੱਲੜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਗਹਿਰੇ ਜਿਹੜੇ ਹੈਗੇ ਨੇ ਖੱਡੇ ਹੈਗੇ ਆ ਤੇ ਆਫ ਰੋਡਿੰਗ ਹੈ।
ਤੇ ਰਸਤਾ ਦੇਖੋ, ਦੋ ਰਸਤੇ ਪਏ ਜਾਣ ਦੇ ਲਈ। ਇੱਕ ਤਾਂ ਇਹ ਟੈਂਪਲ ਹੈ ਤੋਂ ਸਿੱਧਾ ਉੱਥੋਂ ਚਲੇ ਜਾਓ ਲਾਲੁੰਗ
ਤਾਂ ਆਫ ਰੋਡਿੰਗ ਦਾ ਵੀ ਵੱਖਰਾ ਹੀ ਐਡਵੈਂਚਰ ਹੁੰਦਾ, ਵੱਖਰਾ ਹੀ ਲੁਤਫ ਹੁੰਦਾ।
ਟੈਂਪਲ ਹੁੰਦੇ ਹੋਏ ਫਿਰ ਕਾਜ਼ਾ ਨੂੰ
ਤੇ ਹਾਲਾਂਕਿ ਜਦੋਂ ਬੰਦਾ ਥੱਕਿਆ ਹੋਵੇ, ਪੂਰੇ ਦਿਨ ਦਾ ਸਫ਼ਰ ਕਰ ਰਿਹਾ ਹੋਵੇ, ਪੂਰੇ ਦਿਨ ਦੀ ਰਾਈਡ ਕਰ ਰਿਹਾ ਹੋਵੇ, ਉਹ ਥੋੜ੍ਹਾ ਇਹ ਕੰਮ ਔਖਾ ਵੀ ਹੋ ਜਾਂਦਾ। ਅਤੇ ਅਸੀਂ ਇਸ ਵੇਲੇ ਲਾਹੌਲ ਸਪੀਤੀ ਦੀਆਂ ਪਹਾੜੀਆਂ ਦੇ ਉੱਤੇ ਬਿਲਕੁਲ ਟੀਸੀ ਦੇ ਉੱਤੇ ਹੈਗੇ ਆ। ਤਿੱਬਤ ਬਾਰਡਰ ਦੇ ਨਾਲ ਨਾਲ ਦਾ ਆਪਣਾ ਰੂਟ ਚੱਲ ਰਿਹਾ ਹੈਗਾ। ਜੁੜੇ ਰਹੋ ਦੋਸਤੋ ਇੱਥੇ ਨਾਲ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਹੋਰ ਬੜਾ ਵੱਖਰਾ ਅਨੁਭਵ ਕਰਾਉਣ ਜਾਵਾਂ ਕਰਾਵਾਂਗੇ, ਕਿਉਂਕਿ ਅੱਗੇ ਬਿਲਕੁਲ ਵੱਖਰੇ ਪਿੰਡ, ਬਹੁਤ ਘੱਟ ਬਹੁਤ ਘੱਟ ਆਬਾਦੀ ਵਾਲੇ ਅਤੇ ਵਰਲਡ ਦਾ ਜਿਹੜਾ ਹੈਗਾ ਸਭ ਤੋਂ ਉੱਚਾ ਡਾਕਖਾਨਾ, ਉਹ ਵੀ ਤੁਹਾਨੂੰ ਇਸੇ ਚੈਨਲ ਦੇ ਉੱਤੇ ਦੇਖਣ ਨੂੰ ਮਿਲੂਗਾ। ਜਦੋਂ ਸਫ਼ਰ ਕਰ ਰਹੇ ਹੋਈਏ ਤਾਂ ਤੁਹਾਡੇ ਨਾਲ ਘੱਟੋ ਘੱਟ ਇੱਕ ਸਾਥੀ ਜ਼ਰੂਰ ਹੋਣਾ ਚਾਹੀਦਾ। ਜਿਸ ਤਰ੍ਹਾਂ ਮੈਂ ਅਤੇ ਪਠਾਨੀਆ ਸਾਹਿਬ, ਅਸੀਂ ਜ਼ਿਆਦਾਤਰ ਇਕੱਠੇ ਹੀ ਸਫ਼ਰ ਕਰਦੇ ਹਾਂ ਅਤੇ ਕਰਦੇ ਵੀ ਅਸੀਂ ਅਸੀਂ ਪਿਲੀਅਨ ਰਾਈਡ ਹਾਂ, ਅਸੀਂ ਇੱਕੋ ਹੀ ਬਾਈਕ 'ਤੇ ਜਾਂਦੇ ਹੈਗੇ ਹਾਂ।
तो मैं कहाँ कहाँ से
ਤਾਂ ਇੱਕ ਬਾਈਕ ਦਾ ਵੱਖਰਾ ਨਜ਼ਾਰਾ, ਦੋ ਦਾ ਵੱਖਰਾ ਹੈਗਾ, ਕਿਉਂਕਿ ਜਦੋਂ ਦੋ ਸਾਥੀ ਇਕੱਠੇ ਹੁੰਦੇ ਹਾਂ ਤਾਂ ਅਸੀਂ ਗੱਲਾਂ ਬਾਤਾਂ ਕਰਦੇ ਤੁਰੇ ਜਾਂਦੇ ਹਾਂ, ਮਨ ਜਿਹਾ ਲੱਗਿਆ ਰਹਿੰਦਾ। ਅਤੇ ਆਫ ਰੋਡਿੰਗ ਰਸਤਾ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੜਕ ਨਾਂ ਦੀ ਕੋਈ ਚੀਜ਼ ਨਹੀਂ ਹੈ, ਸਿਰਫ ਇਹ ਰਸਤਾ ਜਿਹੜਾ ਸਥਾਨਕ ਲੋਕਾਂ ਨੇ ਆਪਣੇ ਵੱਲੋਂ ਬਣਾਇਆ ਹੋਇਆ ਹੈਗਾ। ਅਤੇ ਚੱਲੋ, ਜੁੜੇ ਰਹੋ ਨਾਲ।
ਦੋਸਤੋ, ਆਪਾਂ ਪਹੁੰਚ ਗਏ ਹਾਂ ਲਾਲੁੰਗ ਤੇ ਮੋਨੈਸਟਰੀ ਹੈ। ਤੇ ਜਿਵੇਂ ਆਪਣੇ ਲੇਡੀਜ਼ ਪੂਜਦੀਆਂ ਹੁੰਦੀਆਂ ਨੇ ਦਰਖਤਾਂ ਨੂੰ, ਬੰਨ੍ਹਦੀਆਂ ਹੁੰਦੀਆਂ ਨੇ, ਉਵੇਂ ਇੱਥੇ ਵੀ ਕੋਈ ਨਾ ਕੋਈ ਇਹਨਾਂ ਦੀ ਆਸਥਾ ਹੋਣੀ ਹੈ, ਮਾਨਤਾ ਹੋਣੀ ਹੈ। ਆਹ ਦੇਖ ਸਕਦੇ ਹੋ ਕਿਵੇਂ ਆਹ ਦਰਖਤ ਤੇ ਬੰਨੇ ਹੋਏ ਨੇ ਸਾਰੇ।
क्या?
क्या नाम है इसका?
ये नम सरकंग।
सरका।
Sarkang, Sarkang, Lalung Sarkang, photo नहीं।
ਸਰਕਮ नहीं, फोटो नहीं है।
बहुत अच्छा है। लो हजार।
गोल्डन टेम्पल कहाँ पे है?
आ
गोल्डन टेम्पल किसको कहते हैं?
मैं हिंदी नहीं जानता।
Okay, golden temple.
ये हजार लो हजार बहुत ही पुरानी है।
ओके।
हाँ, हाँ।
ਇਧਰੋਂ ਸੂਰਜ ਹੈ, ਇੱਧਰ ਆ ਜਾ। ਹੈਲੋ ਜੂਲੇ ਜੂਲੇ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਤੇ ਕਾਜ਼ਾ ਹਾਈਟਸ ਦੇ ਹੋਟਲ ਆ ਜਿਹੜਾ ਹੈਗਾ ਇੱਥੇ, ਕਹਿ ਸਕਦੇ ਆ ਮੱਡ ਹਾਊਸ ਬਣੇ ਹੋਏ ਨੇ, ਟੈਂਟ ਹੈਗੇ, ਕੈਂਪਿੰਗ ਹੈਗਾ। ਉੱਥੇ ਅੱਜ ਦੀ ਆਪਣੀ ਸਟੇ ਹੈਗੀ ਹੈ। ਅੱਜ ਆਪਾਂ ਇੱਥੇ ਰੁਕਾਂਗੇ ਤੇ ਇਹ ਕਾਜ਼ਾ ਤੋਂ ਤਿੰਨ ਚਾਰ ਕਿਲੋਮੀਟਰ ਪਹਿਲਾਂ ਹੈ। ਤਾਂ ਇਹ ਔਨ ਰੋਡ ਹੀ ਹੈ ਲੈਫਟ ਸਾਈਡ ਤੇ। ਇੱਥੇ ਬਾਈ ਜੀ ਹੋਰਾਂ ਨੇ ਆਪਾਂ ਨੂੰ ਥੋੜ੍ਹਾ ਜੈਨੂਅਨ ਜਿਹਾ ਰੇਟ 'ਤੇ ਦੇ ਦਿੱਤਾ ਹੈਗਾ ਟੈਂਟ, ਕਾਜ਼ਾ ਹਾਈਟਸ। ਠੀਕ ਹੈ ਜੀ। ਇਹ ਖਾਣੇ ਵਗੈਰਾ ਦੇ ਲਈ ਹੈਗਾ ਔਰ ਆਪਣਾ ਟੈਂਟ ਤੁਹਾਨੂੰ ਦਿਖਾਉਣਾ ਅੱਗੇ ਹੈ। कौन सा है भाई हम, हमारा टेंट कौन सा दिया है हमें?
सीधा आगे दिया होगा, देखना बंदे।
ओके,
एक सौ दो नंबर है सर।
एक सौ दो, एक सौ दो। ਇੱਥੇ ਇੱਕ ਸੌ ਦੋ ਨੰਬਰ ਦੇ ਵਿੱਚ ਆਪਾਂ ਰੁਕਾਂਗੇ। ਬੈੱਡ ਬੁੱਡ ਲੱਗਿਆ ਹੋਇਆ। ਤੇ ਅੱਜ ਦਾ ਜਿਹੜਾ ਸਫ਼ਰ ਸੀਗਾ, ਮੈਕਸੀਮਮ ਸਫ਼ਰ ਜਿਹੜਾ ਸੀਗਾ ਉਹ ਆਫ ਰੋਡਿੰਗ ਦਾ ਸੀਗਾ, ਖਾਸ ਕਰ ਲਾਲੁੰਗ ਲਾਲੁੰਗ ਵਾਲਾ। ਇੱਕ ਸੌ ਦੋ ਨੰਬਰ ਕੌਣ ਸਾ ਹੈ? ਯਹੀ ਹੈ ਇੱਕ ਸੌ ਦੋ।
ਅੱਛਾ, ਪਹੁੰਚ ਗਏ?
ਹਾਂਜੀ ਲਹਿਰੀ ਸਾਹਿਬ, ਜੁੱਤੇ ਥੋੜੇ ਬਾਹਰ ਲਾ ਕੇ।
ਅੱਛਾ, ਬੰਦੇ ਗਲਤੀਆਂ ਫਿਰ ਤੁਸੀਂ।
ਹਾਂਜੀ, ਇਹ ਥੋੜਾ ਸ਼ਿਸ਼ਟਾਚਾਰ ਦਾ ਖਿਆਲ ਰੱਖਿਓ।
ਠੀਕ ਹੈ ਗੱਲ।
ਹਾਂ, ਕਿਉਂਕਿ ਇਹ ਮੈਟ ਹੈ ਨਾ ਜੀ ਫਿਰ।